ਨਿਤੰਦਰ ਕੁਮਾਰ ਅੱਛੇ ਕੀ ਹੋਇਆ ਕੀ ਇਹ ਆਨਾਦ ਵੀ ਆਏ ਨੇ ਆਈ 7:30 ਕਰੋਂਗੇ ਘਰ ਗਏ ਆ ਉਸ ਤੋਂ ਬਾਅਦ ਉਹ 10 ਸਗਲਾ ਹੋਣ ਨਾਲ ਉਹਨਾਂ 34 ਤੋਂ ਤੋੜ ਗਏ ਵੱਡੂ ਵੱਡੀ ਦੇ ਮਾਲ ਲੈ ਗਏ ਨੇ ਕਿੱਦਾਂ ਚੋਰੀ ਕੀਤੀ ਕੀ ਚੋਰੀ ਹੋਇਆ ਚੋਰੀ ਹੋਇਆ ਉਹਦੀਆਂ ਫ੍ਰੀਜਿਆਂ ਮੌਡਰਾਂ ਨੇ ਉਹ ਸੀਰੀਅਮ ਮੌਡਰਾਂ ਨੇ ਪ੍ਰਾਣੀਆਂ ਮਲਵਾਈ ਲੈਨੇ ਆ ਉਹ ਉਹਨਾਂ ਚੁੱਕ ਕੇ ਲੈ ਗਏ ਨੇ ਤੇ ਫਿਰ ਕਟਰ ਤਾਂ ਕੀਤਾ ਕਿ ਤੱਕ ਬੱਤੀ ਬੱਤੀ ਕਿੱਥੋਂ ਨਹੀਂ ਆਉਂਦੀ ਬੱਤੀ ਉਹ ਸਾਹਮਣੇ ਤਾਂ ਆ ਰਹੀ ਹੈ ਇੰਨੇ ਵੇਲੇ ਘਟਨਾ ਤਾਂ ਇਹ ਕੋਈ ਨਹੀਂ ਕੋਈ ਸਾਢੇ 10 ਦੀ 11 ਵਜੇ ਦੀ ਹੋ ਗਈ ਤੁਹਾਨੂੰ ਪਤਾ ਕਿਦਾਂ ਲੱਗਾ ਜੀ ਤੇ ਬਹੁਤ ਨੇ ਸ਼ਾਰਗੜ ਦੇ ਬਹੀ ਵਰਮਾ ਸਾਹਿਬ ਇਹ ਕਦੇ ਜਾਣਾ ਜਾਨਾ ਕਿਹਾ ਆਵਾਜ਼ ਹੀ ਪਤਾ ਨਹੀਂ ਕਦੀ ਆਵਾਜ਼ ਆਉਂਦੀ ਹੈ ਨਾਲ ਕੋਠੀ ਇਹਨਾਂ ਦੀ ਆਵਾਜ਼ ਆਣ ਕਰਕੇ ਇਹਨਾਂ ਨੇ ਫੋਨ ਕੀਤਾ ਵੀ ਅੱਦਾਂ ਦਮ ਤੇ ਖਵਾ ਕੇ ਤਾਂ ਬੈਠੀ ਹੁੰਦੇ ਆ ਉਹਨੇ ਦੇਖਿਆ ਆ ਕੇ ਜਿਹਨਾਂ ਜਿਹਨੂੰ ਵੇਖਿਆ ਫਿਰ ਤੇ ਕੀ ਹੋਇਆ ਸਾਰਾ ਸਿੱਧੇ ਸਾਰੇ 7:30 ਵਜੇ ক্লোਜ਼ ਕਰਕੇ ਚਲੇ ਜਾਂਦੇ ਆ ਤੇ ਸਾਤੀ ਸਾਰੇ 12 ਵਜੇ ਆਸ-ਪਾਸ ਸਾਨੂੰ ਕਾਲ ਆਈ ਹੈ ਸਾਡੇ ਗਵਰਨਰ ਵਰਮਾ ਜੀ ਰਹਿੰਦੇ ਨੇ ਉਹ ਕਹਿ ਰਹੇ ਸੀ ਕਿ ਅੰਦੇ ਤੁਹਾਡੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਤੇ ਤੁਸੀਂ ਆਓ ਜਰਾ ਦੇਖਿਆ ਤੇ ਆ ਕੇ ਕਹਿੰਨ ਉਹਨਾਂ ਨੇ ਸ਼ਟਰ ਨੂੰ ਕੱਟਿਆ ਹੋਇਆ ਹੈ ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ ਸਾਹਮਣੇ ਪਾਸੇ ਉਹਨੇ ਵਾਇਰਿੰਗ ਤੋਂ ਤੋੜ ਦਿੱਤੀ ਹੈ ਅਟੈਚਮੈਂਟ ਉਹ ਕਨੈਕਸ਼ਨ ਦਿੱਤਾ ਗ੍ਰੈਂਡਰ ਕਟਰ ਦਾ ਉਹਨਾਂ ਨੇ ਸਾਰੀਆਂ ਕਟਿੰਗ ਕੀਤੀ ਗਈ ਹੈ ਤੇ ਕੁਝ ਸਮਾਨ ਚੋਰੀ ਕਰਕੇ ਲੱਗੇ ਹੈ ਜੋ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਤੁਸੀਂ ਉਹਨਾਂ ਦੇ ਪਿੱਛੇ ਤੋੜੇ ਨਹੀਂ ਸਰ ਅਸੀਂ ਤਾਂ ਨਹੀਂ ਤੋੜੇ ਅਸੀਂ ਤਾਂ ਹੈ ਹੀ ਨਹੀਂ ਅਸੀਂ ਮੌਜੂਦ ਆ ਸਾਡੇ ਗਵਰਡਸ ਹੈਗੇ ਨੇ ਉਹਨਾਂ ਉਹਨਾਂ ਨੇ ਮਤਲਬ ਉਹਨਾਂ ਦਾ ਪਛਾਣ ਕੀਤਾ ਜਿਸ ਕਰਕੇ ਥੋੜੇ ਉੱਪਰ ਜਿਓ ਜੇ ਤੁਹਾਨੂੰ ਪਤਾ ਨਹੀਂ ਚੱਲਣਾ ਸੀ ਕਾਹਦੇ ਤੇ ਸਰ ਉਹ ਕਾਰ ਵਿੱਚ ਆਏ ਕਹਿੰਦੇ ਆ ਕਾਰ ਵਿੱਚ ਹਾਂਜੀ ਕੋਸਾ ਤਿੰਨ ਜਣੇ ਦਿਖ ਰਹੇ ਆ ਤੇ ਪੁਲਿਸ ਨੇ ਕਾਰਵਾਈ ਕੀਤੀ ਪੁਲਿਸ ਨੇ ਸਰ ਨੂੰ ਰਾਤੀ ਬੁਲਾਇਆ ਸੀ ਨਾ ਪੀਸੀਆਰ ਬੁਲਾਏ ਸੀ ਰਿਪੋਰਟ ਦਾ ਜਿਹੜਾ ਰਾਤੀ ਕੀਤਾ ਹੈ ਤੇ ਸਵੇਰੇ ਆ ਸੀ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਆ ਆਏ ਸੋ ਉਹਨਾਂ ਨੇ ਬੰਦੇ ਕਹਿੰਦੇ ਕੋਈ ਨਹੀਂ ਅਸੀਂ ਆਪਣਾ ਜਿੱਦਾਂ ਕੋਈ ਅਸੀਂ ਕਰਨੇ ਕੋਈ ਕਾਰਵਾਈ ਕਰਾਂਗੇ